ਹਾਂਜੀ ਵੀਰੇ, ਦੂਜੇ ਸੂਏ ਸੂਈ ਹੋਈ ਬੈੜ ਸੇਲ ਆ, ਦੇਖ ਸਕਦੇ ਹੋ। ਅੱਠਵਾਂ ਦਿਨ ਸੂਈ ਨੂੰ ਆ, ਬਾਰਾਂ ਲੀਟਰ ਦੁੱਧ ਤਿਆਰ ਹੈਗਾ। ਦੁੱਧ ਬੈੜ ਸਤਾਰਾਂ ਅਠਾਰਾਂ ਲੀਟਰ ਖੁੱਲਾ ਚਵਾ ਦੂ। ਆ ਬੱਚਾ ਵੱਡੀ ਬੁੱਢੀ ਬੈੜ ਬਹੁਤ ਹੈਗੀ ਕੱਦ ਵਜਨ ਚ। ਮਗਰ ਬੱਚਾ ਮੇਲ ਕਾਫ ਬੱਸਾ ਹੈਗਾ, ਇਹ ਨਾੜੂਆ ਨਾਲ ਆ, ਚੈੱਕ ਕਰ ਸਕਦੇ ਹੋ। ਬੱਸੀ ਸੀਲ ਠੰਡੀ ਬਹੁਤ ਜ਼ਿਆਦਾ ਆ।